ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੇ ਬਾਦਲ ਦੇ ਨਾਲ ਦੇ ਸਾਥੀ ਸੀ, 98% shiromani Akali Dal ਦੇ ਟਕਸਾਲੀ ਆਗੂ ਸੁਖਬੀਰ ਸਿੰਘ ਬਾਦਲ ਦੇ ਨਾਲ ਦੱਸੇ ਜਾ ਰਹੇ ਨੇ। ਇਸ ਗੱਲ ਦੀ ਬੜੀ ਵਾਰ ਪੁਸ਼ਟੀ ਕੀਤੀ ਹੈ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਅਤੇ ਦੂਸਰੇ ਪਾਸੇ ਜਿਹੜੇ ਬਾਗੀ ਧੜੇ ਵਾਲੇ ਨੇ, ਉਹਨਾਂ ਨੇ ਤਾਂ ਇਹ ਤੋਤੇ ਵਾਂਗੂ ਰੱਟ ਲਗਾਈ ਹੋਈ ਹੈ ਕਿ ਜਿੰਨੀ ਦੇਰ ਤੱਕ ਸੂਬਾ ਪ੍ਰਧਾਨ shiromani Akali Dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇ ਦਿੰਦੇ, ਉਨੀ ਦੇਰ ਤੱਕ ਸਾਡਾ ਕੋਈ ਵੀ ਰਾਬਤਾ ਇਹਨਾਂ ਦੇ ਨਾਲ ਕਾਇਮ ਨਹੀਂ ਹੋਵੇਗਾ, ਨਾ ਹੀ ਕੰਪਰੋਮਾਈਜ਼, ਨਾ ਹੀ ਸਮਝੌਤਾ ਹੋਵੇਗਾ। ਲੇਕਿਨ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਦੱਸ ਦਈਏ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ 98% ਸਾਥੀ ਨੇ, ਵਰਕਰ ਨੇ, ਕੈਂਡੀਡੇਟ ਨੇ, ਉਹ ਹੁਣ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦੇ ਰਹੇ ਨੇ ਕਿ ਤੁਸੀਂ ਪ੍ਰਧਾਨਗੀ ਵਾਲਾ ਅਹੁਦਾ ਛੱਡ ਦਿਓ, ਤਿਆਗ ਪੱਤਰ ਦੇ ਦਿਓ। ਦੇਖਣਾ ਹੋਵੇਗਾ ਕਿ ਸੂਬਾ ਕਿਸ ਨੂੰ ਚਾਹੁੰਦਾ ਹੈ, ਪੰਜਾਬ ਦੇ ਲੋਕ ਕਿਸ ਨੂੰ ਚਾਹੁੰਦੇ ਨੇ। ਕੀ ਗਿਆਨੀ ਹਰਪ੍ਰੀਤ ਜਥੇਦਾਰ ਨੂੰ ਪ੍ਰਧਾਨ ਹੋਣਾ ਚਾਹੀਦਾ ਹੈ shiromani Akali Dal ਦਾ? ਕਿਉਂਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਮੇਰੇ ਨਾਲ ਹਾਲੇ ਗੱਲਬਾਤ ਨਹੀਂ ਕੀਤੀ ਗਈ, ਜੇਕਰ ਅਜਿਹਾ ਹੁੰਦਾ ਹੈ ਤਾਂ ਮੈਂ ਇਸ ਬਾਰੇ ਵਿਚਾਰ ਵਟਾਂਦਰਾ ਕਰਾਂਗਾ। ਯਾਨੀ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਵੀ ਇੱਛੁਕ ਨੇ ਅਤੇ ਦੂਸਰੇ ਪਾਸੇ ਜਗਮੀਤ ਬਰਾੜ ਨੇ ਸਲਾਹ ਦਿੱਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਉਹਨਾਂ ਨੇ ਕਿਹਾ ਕਿ ਜੇਕਰ ਬਾਗੀ ਧੜੇ ਨੂੰ ਨਾਲ ਲੈ ਕੇ ਚੱਲਣਾ ਹੈ, ਜੇਕਰ ਮੁੜ ਦੁਬਾਰਾ ਪਾਰਟੀ ਸੁਰਜੀਤ ਕਰਨੀ ਹੈ, ਕਿਉਂਕਿ ਜਾਨ ਨਹੀਂ ਰਹਿ ਗਈ shiromani Akali Dal ਦੇ ਵਿੱਚ, ਕਿਉਂਕਿ shiromani Akali Dal ਤੋਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ ਤੱਕ ਜਿਹੜਾ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋ ਗਿਆ ਹੈ। ਪੰਥ ਨੇ ਮੂੰਹ ਨਹੀਂ ਲਾਇਆ, ਪੰਥ ਦੀ ਵੋਟ shiromani Akali Dal ਨੂੰ ਨਹੀਂ ਪਈ। ਇਸ ਲਈ ਜਗਮੀਤ ਬਰਾੜ ਦੇ ਨਾਲ ਜਿਹੜੇ 98% ਸਾਥੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੇ ਸਲਾਹ ਦਿੱਤੀ ਹੈ, ਉਹਨਾਂ ਨੇ ਤਾਕੀਦ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ Manpreet Ayali ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ shiromani Akali Dal ਦਾ, ਤਾਂ ਫਿਰ ਪਾਰਟੀ ਸੁਰਜੀਤ ਹੋ ਜਾਵੇਗੀ, ਪਾਰਟੀ ਦੇ ਵਿੱਚ ਜਾਨ ਪੈ ਜਾਵੇਗੀ, ਕਿਉਂਕਿ ਪਾਰਟੀ ਹੁਣ ਬਿਲਕੁਲ ਮਰ ਚੁੱਕੀ ਹੈ, ਜਾਨ ਨਹੀਂ ਹੈ, ਕਿਉਂਕਿ ਲੋਕ, ਪੰਜਾਬ ਦੇ ਲੋਕ, ਪੰਥਕ ਲੋਕ ਪਾਰਟੀ ਤੋਂ ਮੁੱਖ ਮੋੜ ਚੁੱਕੇ ਨੇ। ਇਹ ਗੱਲ ਜਗਮੀਤ ਬਰਾੜ ਨੇ ਵੀ ਕਹੀ ਹੈ, ਕਿਉਂਕਿ ਜਗਮੀਤ ਬਰਾੜ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ shiromani Akali Dal ਦਾ ਭਲਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ shiromani Akali Dal ਦੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣੇ, ਤਾਂ ਤੁਹਾਨੂੰ ਅਸਤੀਫਾ ਸੌਂਪ ਦੇਣਾ ਚਾਹੀਦਾ ਹੈ ਅਤੇ shiromani Akali Dal ਦੀ ਕੋਰ ਕਮੇਟੀ, ਅਨੁਸ਼ਾਸਨੀ ਕਮੇਟੀ ਜਿਹਨੂੰ ਵੀ ਪ੍ਰਧਾਨ ਬਣਾਵੇਗੀ, ਉਸ ਨੂੰ ਪ੍ਰਧਾਨ ਮੰਨ ਲੈਣਾ ਚਾਹੀਦਾ ਹੈ। ਉਹਨਾਂ ਨੇ ਸਿੱਧੇ ਤੌਰ ਤੇ Manpreet Ayali ਵੱਲ ਇਸ਼ਾਰਾ ਕੀਤਾ ਹੈ ਕਿ Manpreet Ayali ਨੂੰ ਜੇਕਰ ਪ੍ਰਧਾਨ ਬਣਾ ਦਿੱਤਾ ਜਾਵੇ ਤਾਂ ਪੰਜਾਬ ਦੇ ਵਿੱਚ shiromani Akali Dal ਦੇ ਵਿੱਚ ਜਿਹੜਾ ਆਪਸੀ ਕਾਠੋ ਕਲੇਸ਼ ਚੱਲ ਰਿਹਾ ਹੈ, ਉਹ ਸਦਾ ਲਈ ਖਤਮ ਹੋ ਜਾਵੇਗਾ, ਕਿਉਂਕਿ ਬਾਗੀ ਧੜੇ ਵਾਲੇ ਵੀ 101% ਸਹਿਮਤ ਨੇ ਜੇਕਰ shiromani Akali Dal ਦੇ ਨਵੇਂ ਪ੍ਰਧਾਨ Manpreet Ayali ਬਣਦੇ ਨੇ। ਇਸ ਗੱਲ ਦਾ ਪ੍ਰਗਟਾਵਾ 98% ਜਿਹੜੇ ਸਮਰਥਕ ਨੇ shiromani Akali Dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਵੀ ਕੀਤਾ ਹੈ। ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦੇ ਹੋਏ ਜਗਮੀਤ ਬਰਾੜ ਨੇ ਵੀ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਹੈ ਕਿ Manpreet Ayali ਨੂੰ ਪੰਜਾਬ ਦਾ shiromani Akali Dal ਵੱਲੋਂ ਪ੍ਰਧਾਨ ਬਣਾ ਦੇਣਾ ਚਾਹੀਦਾ ਹੈ। ਧੰਨਵਾਦ।